ਕਈ ਲੋਕ ਆਪਣੇ ਚਿਹਰੇ ਨੂੰ ਬਹੁਤ ਸੁੰਦਰ ਬਣਾਉਂਦੇ ਆ। ਕਈ ਲੋਕ ਆਪਣੇ ਚਿਹਰੇ ਨੂੰ ਬਹੁਤ ਸੁੰਦਰ ਬਣਾਉਂਦੇ ਆ। ਸੁੰਦਰ ਬਣਨ ਵਾਸਤੇ ਸਾਫ਼ ਦਿਲ ਵੀ ਹੋਣਾ ਚਾਹੀਦਾ ਵੇ, ਨੀਅਤ ਵੀ ਸਾਫ਼ ਹੋਣੀ ਚਾਹੀਦੀ ਹੈ। ਇਕੱਲਾ ਮੂੰਹ ਹੀ ਚੰਗਾ ਨਹੀਂ ਹੋਣਾ ਚਾਹੀਦਾ। ਕਈ ਲੋਕ ਪਰਮਾਤਮਾ ਦੀ ਨਿਗਾਹ ਵਿੱਚ ਚੰਗੇ ਬਣ ਜਾਂਦੇ ਆ, ਫਿਰ ਉਹਨਾਂ ਨੂੰ ਲੋਕਾਂ ਦੀ ਨਿਗਾਹ ਵਿੱਚ ਚੰਗੇ ਬਣਨ ਦੀ ਕੋਈ ਲੋੜ ਹੀ ਨਹੀਂ ਪੈਂਦੀ ਹੈਗੀ। ਕਿਉਂਕਿ ਜੇ ਅਸੀਂ ਪਰਮਾਤਮਾ ਦੀ ਨਿਗਾਹ ਵਿੱਚ ਚੰਗੇ ਬਣ ਗਏ ਨਾ, ਤੇ ਫਿਰ ਲੋਕਾਂ ਦੀ ਨਿਗਾਹ ਵਿੱਚ ਚੰਗੇ ਬਣਨ ਦੀ ਕੋਈ ਲੋੜ ਹੀ ਨਹੀਂ ਪੈਂਦੀ ਹੈਗੀ। ਇਸੇ ਕਰਕੇ ਜੇ ਚੰਗੇ ਹੀ ਬਣਨਾ ਏ, ਚੰਗੇ ਹੀ ਬਣਨਾ ਏ ਨਾ, ਤੇ ਪੂਰੇ ਬਣੋ। ਆਪਣੇ ਚਿਹਰੇ ਤੋਂ ਵੀ ਚੰਗੇ ਬਣੋ, ਆਪਣੇ ਹਿਰਦੇ ਤੋਂ ਵੀ ਚੰਗੇ ਬਣੋ ਤੇ ਆਪਣੀਆਂ ਨਜ਼ਰਾਂ ਤੋਂ ਵੀ ਚੰਗੇ ਬਣੋ। ਫਿਰ ਬੰਦਾ ਚੰਗਾ ਬਣਦਾ ਹੈ, ਇਨਸਾਨ ਚੰਗਾ ਬਣਦਾ।